Sajan Lopon present.
ਰਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਪਟਨੇ ਵਾਸੀਆ ਗੁਜਰੀ ਦੇ ਚਾਨਣਾ ਵੇ, ਨੌਵੇਂ ਗੁਰੂ ਦੇ ਲਾਡਲੇ ਲਾਲ ਸਾਹਿਬਾ। ਹਸ਼ਰ ਤੱਕ ਨਾ ਕਦੇ ਇਤਿਹਾਸ ਭੁੱਲੇ, ਜੋ ਤੈਂ ਕੀਤੇ ਉਪਕਾਰ ਕਮਾਲ ਸਾਹਿਬਾ।
ਸਭ ਕੁਝ ਵਾਰ ਕੇ ਦਮ ਦਮੇ ਖਾਲਸੇ ਦੀ ਸਾਂਭੀ ਫੇਰ ਕਮਾਨ ਆਨੰਦਪੁਰੀਆ। ਵਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਪਟਨੇ ਵਾਸੀਆ ਗੁਜਰੀ ਦੇ ਚਾਨਣਾ ਵੇ, ਨੌਵੇਂ ਗੁਰੂ ਦੇ ਲਾਡਲੇ ਲਾਲ ਸਾਹਿਬਾ। ਹਸ਼ਰ ਤੱਕ ਨਾ ਕਦੇ ਇਤਿਹਾਸ ਭੁੱਲੇ, ਜੋ ਤੈਂ ਕੀਤੇ ਉਪਕਾਰ ਕਮਾਲ ਸਾਹਿਬਾ।
ਸਭ ਕੁਝ ਵਾਰ ਕੇ ਦਮ ਦਮੇ ਖਾਲਸੇ ਦੀ ਸਾਂਭੀ ਫੇਰ ਕਮਾਨ ਆਨੰਦਪੁਰੀਆ। ਵਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਬਾਲ ਰੂਪ ਤੂੰ ਕੀਤੇ ਉਪਕਾਰ ਵੱਡੇ, ਇੱਜ਼ਤ ਰੱਖ ਲਈ ਹਿੰਦੀ ਨਿਮਾਣਿਆਂ ਦੀ। ਬੂਟਾ ਧਰਮ ਦਾ ਸਿੰਜਿਆ ਖੂਨ ਪਾ ਕੇ, ਫਾਹੀ ਕੱਟ ਤੀ ਜ਼ੁਲਮ ਦੇ ਤਾਣਿਆਂ ਦੀ।
ਕਿਹੜਾ ਦੇਸ਼ ਖਾਤਰ ਕਰਦਾ ਏ ਵਾਂਗ ਤੇਰੇ, ਹੱਥੀਂ ਪਿਤਾ ਦਾ ਦਾਨ ਆਨੰਦਪੁਰੀਆ। ਵਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਜਹਾਂ ਰੁੱਤ ਨੂੰ ਦਿੱਤੀ ਬਹਾਰ ਐਸੀ, ਵਧ ਗਈ ਮਹਿਕ ਸੀ ਜ਼ੁਲਮੀ ਹਨੇਰ ਅੱਗੇ। ਬਦਲ ਗਈ ਰੂਹਾਨੀ ਬੇਗੈਰਤੇ ਦੀ, ਗਿੱਦੜ ਰੱਖਦਾ ਸੀ ਆਕੜ ਸ਼ੇਰ ਅੱਗੇ।
ਹਾਥੀ ਨਾਲ ਲੜਦਾ ਕੱਲਾ ਖਾਲਸਾ ਸੀ, ਕਹਿ ਗਈ ਵੈਰੀ ਜ਼ਬਾਨ ਆਨੰਦਪੁਰੀਆ। ਵਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਦਿੱਤਾ ਤੀਰ ਸੁਨੇਹਾ ਜਾਂ ਵੈਰੀਆਂ ਨੂੰ, ਦਿੱਤਾ ਤੀਰ ਸੁਨੇਹਾ ਜਾਂ ਵੈਰੀਆਂ ਨੂੰ, ਝੁਕੇ ਅਰਜਨ ਦੇ ਤੀਰ ਸੀ ਤੀਰ ਅੱਗੇ। ਸੈਦ ਖਾਨ ਵਰਗੇ ਆਕੜ ਵਿੱਚ ਆਉਂਦੇ, ਆਕੜ ਛੱਡ ਗਏ ਪੀਰਾਂ ਦੇ ਪੀਰ ਅੱਗੇ।
ਸੂਰੇ ਸੰਤ ਕਰਤੇ ਸੰਤ ਸ਼ੇਰ ਬਣ ਗਏ, ਬੰਦੇ ਵੀਰ ਜਵਾਨ ਆਨੰਦਪੁਰੀਆ। ਵਲੀ ਨਬੀ ਸੂਰੇ ਮਹਾਬਲੀ ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਅਗਨ ਬਾਣ ਸੀ ਕਰਨ ਦੇ ਪਏ ਢਿੱਲੇ, ਜਦੋਂ ਤੀਰ ਚਮਕੌਰ ਚੋਂ ਚੱਲਦੇ ਸੀ। ਪੁੱਤਰ ਡਿੱਗੇ ਜਕਾਰੇ ਜਾਂ ਛੱਡਦਾ ਸਾਏ, ਸ਼ਿਵਜੀ ਵਰਗਿਆਂ ਦੇ ਆਸਨ ਹੱਲਦੇ ਸੀ।
ਜੇ ਨਾ ਰੋਕਦੇ ਆਣ ਕੇ ਪੰਜ ਤੈਨੂੰ, ਰਣ ਮੈਂ ਜੂਝਦੋਂ ਆਣ ਆਨੰਦਪੁਰੀਆ। ਵਾਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਜਿਹੀ ਖੂਨ ਰੰਗ ਜੇਠੇ ਪੁੱਤ ਦੀ ਤੇ, ਕਿਹੜਾ ਪਿਤਾ ਸੀ ਜੋ ਹੰਝੂ ਡੋਲਦਾ ਨਾ। ਜੇ ਕੋਈ ਅੱਖਾਂ ਤੇ ਪੱਟੀਆਂ ਬੰਨਦਾ ਸੀ, ਕਿਵੇਂ ਲਾਲ ਤੋਂ ਜ਼ਿੰਦਗੀ ਘੋਲਦਾ ਨਾ।
ਪਰ ਤੂੰ ਨੇਹਾਂ ਵਿੱਚ ਪੁੱਤਾਂ ਦੇ ਸੀਸ ਦੇ ਕੇ ਚਿਣਿਆ ਮੰਦਰ ਮਹਾਨ ਆਨੰਦਪੁਰੀਆ। ਵਾਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਸੁਣਿਆ ਨੀਆਂ ਵਿੱਚ ਚਿਣੇ ਦੋ ਬਾਲ ਛੋਟੇ, ਸੁਣਿਆ ਨੀਆਂ ਵਿੱਚ ਚਿਣੇ ਦੋ ਬਾਲ ਛੋਟੇ, ਮੈਂ ਬਲਹਾਰ ਜਾਵਾਂ ਫਿਰ ਵੀ ਹੱਸਦਾ ਸਾਏ। ਭਾਈ ਲਾਲੋ ਨੂੰ ਕਿਹਾ ਜਿਵੇਂ ਗੁਰੂ ਨਾਨਕ ਆਏ, ਪ੍ਰਭੂ ਦੇ ਹੁਕਮ ਨੂੰ ਦੱਸਦਾ ਸਾਏ।
ਗੁਰ ਜੀ ਮੰਜ਼ਲ ਮਕਸੂਦ ਤੇ ਖਿੜੇ ਮੱਥੇ, ਤੇਰੀ ਚੌਗਣੀ ਸ਼ਾਨ ਆਨੰਦਪੁਰੀਆ। ਵਾਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਫਿਰ ਵੀ ਸ਼ਾਨ ਅਚੰਭਾ ਸੀ ਆਨੰਦਪੁਰ ਦੀ, ਇੱਥੇ ਨੀਲਾ ਨਾ ਤੁਸਾਂ ਦਾ ਜਾਪਦਾ ਏ। ਚੰਦਨ ਚੌਂਕੀ ਤੇ ਪੰਜ ਕਲਾ ਸ਼ਸਤਰ, ਮਸਤ ਹਾਥੀ ਪ੍ਰਸਾਦੀ ਨਾ ਆਪਦਾ ਏ।
ਹੁੰਜੇ ਵਿਦਿਆ ਭੰਡਾਰੇ ਤੇ ਕਵੀ ਸਾਰੇ, ਜੋ ਸੀ ਤੁਸਾਂ ਦੀ ਸ਼ਾਨ ਆਨੰਦਪੁਰੀਆ। ਵਾਲੀ ਨਬੀ ਸੂਰੇ ਮਹਾਬਲੀ ਦਾਨੀ, ਤੈਥੋਂ ਜਾਂਦੇ ਕੁਰਬਾਨ ਆਨੰਦਪੁਰੀਆ।
ਵਾਹਿਗੁਰੂ। ਸਾਧ ਸੰਗਤ ਜੀ, ਅੱਜ ਸਵੇਰ ਤੋਂ ਲੈ ਕੇ ਬੁਲਾਰਿਆਂ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਹੈ, ਬੜਾ ਆਨੰਦ ਆਇਆ ਹੈ। ਕੋਈ ਸੱਜਣਾ ਮਿੱਤਰਾਂ ਨੇ ਮੈਨੂੰ ਇਸ਼ਾਰਾ ਕੀਤਾ ਹੈ ਵੀ ਥੋੜਾ ਜਿਹਾ ਇਤਿਹਾਸ ਬਦਲੀਏ। ਆਓ ਮੈਂ ਬੇਨਤੀ ਕਰਨ ਲੱਗਾ, ਇੱਕ ਗੱਲ ਤੁਹਾਡੇ ਵਰਗੇ ਸਿਆਣੇ ਬੰਦੇ ਆਂਦੇ ਨੇ, ਉਹ ਆਂਦੇ ਨੇ ਖਾਧਾ ਪੀਤਾ ਅੱਲਾਹ ਦਾ ਤੇ ਰਹਿੰਦਾ ਅਹਿਮਦ ਸ਼ਾਹ ਦਾ। ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ 11 ਹਮਲੇ ਕੀਤੇ ਨੇ ਖਾਲਸਾ ਜੀ, 11 ਹਮਲੇ। ਜਦੋਂ ਉਹਨੇ ਚੌਥਾ ਹਮਲਾ ਕੀਤਾ ਨਾ ਹਿੰਦੁਸਤਾਨ ਤੇ, ਉਹ ਮੰਜ਼ਲਾਂ ਨੂੰ ਤੈਅ ਕਰਕੇ ਲਾਹੌਰ ਆਇਆ।
ਉਹਦੇ ਨਾਲ ਉਹਦਾ ਪੁੱਤਰ ਸੀ ਤੈਮੂਰ ਸ਼ਾਹ। ਉਹਨੇ ਤੈਮੂਰ ਸ਼ਾਹ ਨੂੰ ਹੁਕਮ ਦੇ ਦਿੱਤਾ ਕਿ ਜਿੰਨੇ ਅੰਮ੍ਰਿਤਸਰ ਦੇ ਗੁਰਦੁਆਰੇ ਨੇ ਢਾਹ ਕੇ ਢੇਰੀ ਕਰ ਦਿਓ, ਜਿੰਨੇ ਸਰੋਵਰ ਨੇ ਪੂਰ ਕੇ ਖਤਮ ਕਰ ਦਿਓ। ਆਪਦੇ ਪਿਓ ਦੇ ਆਖੇ ਲੱਗ ਕੇ ਤੈਮੂਰ ਸ਼ਾਹ ਨੇ ਹਰਿਮੰਦਰ ਸਾਹਿਬ ਦੇ ਗੁਰਦੁਆਰੇ ਢਾਉਣੇ ਸ਼ੁਰੂ ਕਰ ਦਿੱਤੇ, ਸਰੋਵਰ ਪੂਰਨੇ ਸ਼ੁਰੂ ਕਰ ਦਿੱਤੇ। ਇੱਕ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਹਰਿਮੰਦਰ ਦੇ ਉੱਤੇ 5 ਹਮਲੇ ਹੋਏ ਨੇ ਖਾਲਸਾ ਜੀ, 5 ਹਮਲੇ। ਹਰ ਬੰਦੇ ਉੱਤੇ ਦਿਨ ਬਦਲ ਜਾਂਦਾ ਹੈ, ਹਰ ਸਥਾਨ ਉੱਤੇ ਦਿਨ ਬਦਲ ਜਾਂਦਾ ਹੈ, ਹਰ ਧਰਤੀ ਉੱਤੇ ਦਿਨ ਬਦਲ ਜਾਂਦਾ ਹੈ। ਇੱਥੇ ਮੈਂ ਇੱਕ ਗੱਲ ਲਿਖੀ ਹੈ, ਤਖਤ ਬਦਲ ਗਏ, ਤਾਜ ਬਦਲ ਗਏ, ਬਦਲ ਗਈ ਰਾਜਧਾਨੀ, ਹਿੰਦੂ ਬਦਲ ਗਏ, ਸਿੰਘ ਬਦਲ ਗਏ, ਬਦਲ ਗਈ ਮੁਸਲਮਾਨੀ, ਖਾਣੇ ਬਦਲ ਗਏ, ਬਾਣੇ ਬਦਲ ਗਏ, ਬਦਲ ਗਏ ਮਰਦ ਜਨਾਨੀ, ਸਾਰੀ ਦੁਨੀਆ ਬਦਲ ਗਈ ਖਾਲਸਾ ਜੀ, ਇੱਕ ਬਦਲੀ ਨਹੀਂ ਬੇਈਮਾਨੀ, ਇਹ ਨਹੀਂ ਬਦਲੀ। ਆਓ ਮੈਂ ਇੱਧਰ ਨਾ ਜਾਵਾਂ। ਹਰਿਮੰਦਰ ਸਾਹਿਬ ਤੇ 5 ਹਮਲੇ ਹੋਏ ਨੇ। ਇਸ ਤੈਮੂਰ ਸ਼ਾਹ ਨੇ ਆਪਦੇ ਪਿਓ ਦੇ ਆਖੇ ਲੱਗ ਕੇ ਸਰੋਵਰ ਪੂਰ ਦਿੱਤੇ, ਗੁਰਦੁਆਰੇ ਢਾਹ ਦਿੱਤੇ। ਇਹ ਗੱਲ ਤੁਹਾਡੇ ਵਰਗੀਆਂ ਸੰਗਤਾਂ ਨੇ ਬਰਦਾਸ਼ਤ ਨਹੀਂ ਕੀਤੀ। ਲੋਕਾਂ ਨੇ, ਸੰਗਤਾਂ ਨੇ ਸੁਣਿਆ, ਉਹਨਾਂ ਨੇ ਆਖਿਆ ਆਪਾਂ ਹੁਣ ਕੀ ਕਰਨਾ। ਸਿਆਣਿਆਂ ਸਿਆਣਿਆਂ ਨੇ ਆਖਿਆ ਕਿ ਆਪਾਂ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਨਹੀਂ ਕਰ ਸਕਦੇ, ਆਪਾਂ ਕਿਸੇ ਕੌਮ ਦੇ ਜਥੇਦਾਰ ਨੂੰ ਇਤਲਾਹ ਦਈਏ, ਆਪਾਂ ਕਿਸੇ ਕੌਮ ਦੇ ਲੀਡਰ ਨੂੰ ਇਤਲਾਹ ਦਈਏ। ਇਹਨਾਂ ਸੰਗਤਾਂ ਦੇ ਵਿੱਚ ਜਥੇਦਾਰ ਨਿਹੰਗ ਸਿੰਘ ਸੀ, ਜਿਹਦਾ ਨਾਂ ਸੀ ਬਾਬਾ ਨੱਥਾ ਸਿੰਘ। ਬਾਬੇ ਨੱਥਾ ਸਿੰਘ ਦੀ ਡਿਊਟੀ ਲਾਈ। ਉਸ ਵਕਤ ਦਮਦਮੀ ਟਕਸਾਲ ਦੇ ਪਹਿਲੇ ਜਥੇਦਾਰ ਬਾਬਾ ਦੀਪ ਸਿੰਘ ਜੀ, ਇਹ ਦਮਦਮਾ ਸਾਹਿਬ ਰਹਿ ਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਨੇ। ਸਾਧ ਸੰਗਤ ਜੀ, ਬਾਬੇ ਦੀਪ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀਆਂ 4 ਬੀੜਾਂ ਆਪਦੇ ਹੱਥਾਂ ਨਾਲ ਲਿਖੀਆਂ ਨੇ। ਇੱਕ ਬੀੜ ਦਮਦਮਾ ਸਾਹਿਬ, ਇੱਕ ਅਕਾਲ ਤਖਤ ਸਾਹਿਬ, ਇੱਕ ਪਟਨੇ ਸਾਹਿਬ, ਇੱਕ ਕੇਸਗੜ੍ਹ ਸਾਹਿਬ। ਮੈਂ ਬੇਨਤੀ ਕਰਾਂ, ਬਾਬੇ ਨੱਥਾ ਸਿੰਘ ਦੀ ਡਿਊਟੀ ਲਾਈ, ਇਹਨੇ ਮੰਜ਼ਿਲ ਨੂੰ ਤੈਅ ਕੀਤਾ ਤੇ ਦਮਦਮਾ ਸਾਹਿਬ ਅੱਪੜਿਆ। ਰਹਿਰਾਸ ਦਾ ਸਮਾਂ ਸੀ, ਜਦੋਂ ਇਹ ਗਿਆ, ਇਹਨੇ ਜਾ ਕੇ ਫਤਿਹ ਬੁਲਾਈ। ਅਰਦਾਸ ਤੋਂ ਉਪਰੰਤ ਇਹਨੇ ਬਾਬੇ ਦੀਪ ਸਿੰਘ ਨੂੰ ਆਖਿਆ, ਬਾਬਾ ਜੀ ਤੁਸੀਂ ਆਪ ਇੱਥੇ ਬੈਠੇ ਜੇ, ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰ ਤੈਮੂਰ ਸ਼ਾਹ, ਉਹਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਜਿੰਨੇ ਗੁਰਦੁਆਰੇ ਢਾਹ ਦਿੱਤੇ ਨੇ, ਉਹਨੇ ਸਰੋਵਰ ਪੂਰ ਦਿੱਤੇ ਨੇ, ਮੈਨੂੰ ਸੇਵਾ ਦਾ ਮੌਕਾ ਮਿਲਿਆ, ਮੇਰਾ ਫਰਜ਼ ਸੀ ਮੈਂ ਤੁਹਾਨੂੰ ਆਣ ਕੇ ਇਤਲਾਹ ਦਿਆਂ। ਰਾਤ ਦਾ ਸਮਾਂ ਵਿਚਾਰਾਂ ਵਿੱਚ ਬੀਤਿਆ, ਅੰਮ੍ਰਿਤ ਵੇਲਾ ਹੋਇਆ, ਆਸਾ ਜੀ ਦੀ ਵਾਰ ਦਾ ਪਾਠ ਹੋਇਆ। ਪਾਠ ਤੋਂ ਉਪਰੰਤ 500 5000 ਸਿੰਘ ਬਾਬੇ ਦੀਪ ਸਿੰਘ ਦੇ ਕੋਲ ਸੀ। ਬਾਬੇ ਦੀਪ ਸਿੰਘ ਨੇ ਇਸ 5000 ਨੂੰ ਇਸ਼ਾਰਾ ਕੀਤਾ, ਖਾਲਸਾ ਜੀ, ਤੁਸੀਂ ਸੁਣ ਲਈ ਗੱਲ, ਤੁਸੀਂ ਸੁਣ ਲਿਆ ਅਸਲਿਆ, ਹੁਣ ਕੀ ਕਰਨਾ ਚਾਹੀਦਾ? ਖਾਲਸੇ ਨੇ ਆਖਿਆ, ਬਾਬਾ ਜੀ, ਹੁਣ ਢਿੱਲ ਦਾ ਵੇਲਾ ਨਹੀਂ। ਬਾਬਾ ਦੀਪ ਸਿੰਘ ਆਪਦੇ ਭਤਰੀਏ ਬਾਬੇ ਸੱਦਾ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਕੇ 5000 ਦਾ ਜਥਾ ਲੈ ਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਦਮਦਮਾ ਸਾਹਿਬ ਤੋਂ ਐਵੇਂ ਰਵਾਨਾ ਹੋਏ ਨੇ, ਜੋ ਆਪ ਜੀ ਦੇ ਸਾਹਮਣੇ ਕਵਿਤਾ ਦੇ ਰੂਪ ਵਿੱਚ ਇੰਜ ਬਿਆਨ ਕੀਤਾ ਜਾ ਰਿਹਾ, ਸੁਣੀਏ।
ਸਿੰਘਾਂ ਸੋਧ ਅਰਦਾਸਾਂ ਕੀਤੀਆਂ ਤਿਆਰੀਆਂ ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਐਸੀ ਚੜੀਆਂ ਖੁਮਾਰੀਆਂ ਨਾਮ ਬਾਣੀ ਦੀਆਂ।
ਉੱਚੀ ਛੱਡਿਆ ਜੈਕਾਰਾ ਸਤ ਕਰਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਸਿੰਘਾਂ ਸੋਧ ਅਰਦਾਸਾਂ ਕੀਤੀਆਂ ਤਿਆਰੀਆਂ ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਐਸੀ ਚੜੀਆਂ ਖੁਮਾਰੀਆਂ ਨਾਮ ਬਾਣੀ ਦੀਆਂ।
ਉੱਚੀ ਛੱਡਿਆ ਜੈਕਾਰਾ ਸਤ ਕਰਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੀਰ ਭੱਥਿਆਂ 'ਚ ਭੜਥੂ ਸੀ ਪਾਉਂਦੇ ਜਾਪਦੇ ਨੇਜੇ ਲਿਸ਼ਕੇ, ਨੇਜੇ ਲਿਸ਼ਕੇ ਜੋ ਵੈਰੀਆਂ ਦੇ ਸੀਨੇ ਨਾਪਦੇ ਨੇਜੇ ਲਿਸ਼ਕੇ।
ਚੱਲੇ ਸੀਮਾ ਕੌਣ ਕਿਸੇ ਗਮ ਖਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੀਰ ਭੱਥਿਆਂ 'ਚ ਭੜਥੂ ਸੀ ਪਾਉਂਦੇ ਜਾਪਦੇ ਪਈ ਨੇਜੇ ਲਿਸ਼ਕੇ, ਨੇਜੇ ਲਿਸ਼ਕੇ ਜੋ ਵੈਰੀਆਂ ਦੇ ਸੀਨੇ ਨਾਪਦੇ ਨੇਜੇ ਲਿਸ਼ਕੇ।
ਨਾਚ ਪਲਾਂ ਵਿੱਚ ਹੋਣਾ ਜਾਪੇ ਤਲਵਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਵਾਂਗ ਲਾੜਿਆਂ ਦੇ ਸਿੰਘ ਸੂਰਮੇ ਸਹਾਉਂਦੇ ਸੀ ਜੰਗ ਕਰਨੀ, ਜੰਗ ਕਰਨੀ ਧਰਮ ਦੀ ਤਾਂ ਬਾਣੀ ਗਾਉਂਦੇ ਸੀ ਜੰਗ ਕਰਨੀ।
ਜਿੰਨਾ ਡਿੱਗਣਾ ਮਨਾਰਾ ਖਾਨਾ ਦੇ ਹੰਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਦਾਰ ਸੀ ਬੰਦੂਕਾਂ ਮੋਢਿਆਂ 'ਚ ਪਾ ਲਈਆਂ ਪਈ ਹੱਥਾਂ ਵਿੱਚ ਨੇਜੇ, ਹੱਥਾਂ ਵਿੱਚ ਨੇਜੇ ਤੇਗਾਂ ਢਾਕੇ ਲਮਕਾ ਲਈਆਂ ਹੱਥਾਂ ਵਿੱਚ ਨੇਜੇ।
ਕਰਦੇ ਕਰਦੇ ਭਜਨ ਇੱਕ ਓੰਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਐਸੀ ਸੁਰਖਾ ਨੇਤਾਰਾ ਤੇ ਖੜੇ ਮਸ਼ਹਿਰੇ ਸੀ ਪਈ ਗੋਲ ਦਸਤਾਰੇ, ਗੋਲ ਦਸਤਾਰੇ ਤੇੜ ਸਿੰਘਾਂ ਦੇ ਕਸ਼ਹਿਰੇ ਸੀ ਗੋਲ ਦਸਤਾਰੇ।
ਮਾਰ ਟੱਕਰਾਂ ਵਧਾਇਆ ਸੇਰਾ ਦਸਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਕਮਰ ਕੱਸਿਆਂ ਦੇ ਵਿੱਚ ਬੱਧੇ ਸੀ ਡਬੋਲੀਏ ਪਈ ਖੱਬੇ ਹੱਥ ਲਈਆਂ, ਖੱਬੇ ਹੱਥ ਲਈਆਂ ਢਾਲਾਂ, ਸੱਜੇ ਹੱਥ ਗੋਲੀਏ, ਖੱਬੇ ਹੱਥ ਲਈਆਂ।
ਮਾਰੂ ਵੱਜਿਆ ਸਿੰਘਾਂ ਦਾ ਹਰ ਕੋਈ ਵਿਚਾਰਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਕਈਆਂ ਪੈਣੀਆਂ ਸੰਜੋਵਾਂ ਜਾਂਦੇ ਸ਼ੇਰ ਗੱਜਦੇ, ਜਦੋਂ ਛੱਡਿਆ, ਜਦੋਂ ਛੱਡਿਆ ਜਕਾਰਾ ਸੀ ਨਗਾਰੇ ਵੱਜਦੇ, ਜਦੋਂ ਛੱਡਿਆ।
ਦਸੇ ਖੱਟਣਾ ਜਿਨ੍ਹਾਂ ਨੇ ਸਾਰੇ ਸੰਸਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੁਰ ਜਾਂਦੇ ਗੁਰਮੇਜ ਸ਼ੌਕੀ ਨਾਲ ਲੱਖਾਂ ਨੇ, ਉਹ ਸਿੰਘ ਛੱਡੀ ਜਾਂਦੇ, ਸਿੰਘ ਛੱਡੀ ਜਾਂਦੇ ਘੋੜੇ ਜੋ ਧਰਮ ਰੱਖਣੇ, ਸਿੰਘ ਛੱਡੀ ਜਾਂਦੇ।
ਖੱਟਣਾ ਜਿਨ੍ਹਾਂ ਨੇ ਸਾਰੇ ਸੰਸਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਕਿਤੇ ਅਨੰਦਪੁਰ ਸਾਹਿਬ ਦੇ ਮੇਲੇ ਤੇ ਤੁਸੀਂ ਜਾਓ ਨਾ, ਤੇ ਹੋਰ ਤੁਸੀਂ ਅਸੀਂ ਭਾਵੇਂ ਨਾ ਜਾਈਏ, ਨਿਹੰਗ ਸਿੰਘ ਸਾਰੇ ਹੀ ਜਾਂਦੇ ਨੇ। ਸਰਹੰਦ ਦੇ ਸਟੇਸ਼ਨ ਤੇ ਗੱਡੀ ਆਉਣ ਦਾ ਸਮਾਂ ਸੀ ਤੇ ਨਿਹੰਗ ਸਿੰਘ ਸਰਹੰਦ ਦੇ ਸਟੇਸ਼ਨ ਤੇ ਖੜੇ ਨੇ। ਇੱਕ ਸਿੰਘ ਉਹਨੇ ਫਰਲਾ ਲਾਇਆ, ਚੜ੍ਹਦੀ ਕਲਾ ਦਾ ਨਿਹੰਗ ਸਿੰਘ ਉਹ ਬਾਰੀ ਜਿੱਥੇ ਟਿਕਟਾਂ ਮਿਲਦੀਆਂ ਨੇ ਕੋਲ ਖੜਾ। ਇੱਕ ਆਦਮੀ ਆਇਆ, ਉਹਨੇ ਬਾਰੀ ਥਾਣੀ ਬਾਂਹ ਵਾ ਕੇ ਆਖਿਆ, ਬਾਬੂ ਜੀ ਮੈਨੂੰ ਟਿਕਟ ਦੇ ਦਿਓ। ਉਹ ਆਂਦਾ ਕਿੱਥੋਂ ਦੀ? ਆਂਦਾ ਅਨੰਦਪੁਰ ਦੀ। ਜਦੋਂ ਉਹਨੇ ਅਨੰਦਪੁਰ ਆਖਿਆ ਨਾ, ਤੇ ਉਹ ਜਿਹੜਾ ਫਰਲੇ ਵਾਲਾ ਸਿੰਘ ਸੀ ਉਹਨੇ ਵੱਟ ਕੇ ਉਹਦੇ ਮੂੰਹ ਤੇ ਇੱਕ ਲੱਫੜ ਮਾਰਿਆ। ਉਹ ਆਂਦਾ ਜਥੇਦਾਰਾ ਮੈਨੂੰ ਮਾਰਿਆ ਕਿਉਂ ਈ? ਉਹ ਆਂਦਾ ਸਾਰੀ ਦੁਨੀਆ ਅਨੰਦਪੁਰ ਸਾਹਿਬ ਆਂਦੀ ਤੇ ਤੂੰ ਅਨੰਦਪੁਰ ਆਖਿਆ, ਤੈਨੂੰ ਤਾਂ ਮਾਰਿਆ। ਉਹ ਆਂਦਾ ਮੇਰੀ ਗਲਤੀ ਹੈ ਵੀ ਅਨੰਦਪੁਰ ਸਾਹਿਬ ਤੇ ਮੈਂ ਤਾਂ ਭੁੱਲ ਕੇ ਆਖ ਬੈਠਾ। ਇੱਕ ਹੋਰ ਬੰਦਾ ਸੀ, ਉਹਨੇ ਜਾਣਾ ਸੀ ਫਗਵਾੜੇ, ਉਹ ਬਾਬੂ ਨੂੰ ਆਂਦਾ ਮੈਨੂੰ ਟਿਕਟ ਦੇ ਦਿਓ। ਆਂਦਾ ਕਿੱਥੋਂ ਦੀ? ਉਹ ਨਿਹੰਗ ਸਿੰਘ ਵੱਲੇ ਵੇਖ ਕੇ ਆਂਦਾ ਫਗਵਾੜਾ ਸਾਹਿਬ ਦੀ। ਉਹਨੇ ਜਦੋਂ ਗੱਜ ਕੇ ਫਗਵਾੜਾ ਸਾਹਿਬ ਆਖਿਆ ਨਾ, ਤੇ ਉਸ ਬਾਬੇ ਮਹਾਂਕਲੀ ਨੇ ਉਹਦੇ ਮੂੰਹ ਤੇ ਲੱਫੜ ਮਾਰ ਦਿੱਤਾ। ਉਹ ਆਂਦਾ ਜਥੇਦਾਰਾ ਮੈਨੂੰ ਕਿਉਂ ਲੱਫੜ ਮਾਰਿਆ ਈ? ਉਹ ਆਂਦਾ ਲੋਕਾਂ ਕੋਲੋਂ ਸੁਣਿਆ ਹੀ ਨਿਰਾ ਫਗਵਾੜਾ, ਇਹਨੂੰ ਫਗਵਾੜਾ ਸਾਹਿਬ ਨਹੀਂ ਆਖਣਾ, ਇਹ ਨਿਰਾ ਫਗਵਾੜਾ ਹੈ। ਉਹ ਆਂਦਾ ਜੀ ਮੈਂ ਤਾਂ ਤੁਹਾਥੋਂ ਡਰਦਿਆਂ ਆਖਿਆ। ਹੋਰ ਬੰਦਾ ਸੀ, ਉਹਨੇ ਜਦੋਂ ਟਿਕਟ ਲੈਣ ਲੱਗਾ ਆਂਦਾ ਬਾਬੂ ਜੀ ਟਿਕਟ ਦੇ ਦਿਓ। ਉਹ ਆਂਦਾ ਕਿੱਥੋਂ ਦੀ? ਉਹ ਆਂਦਾ ਜਿੱਥੋਂ ਦੀ ਨਿਹੰਗ ਸਿੰਘ ਆਂਦਾ ਉੱਥੋਂ ਦੀ। ਉਹਨੇ ਆਖਿਆ ਜਾਣਾ ਤੂੰ? ਆਂਦਾ ਨਿਹੰਗ ਸਿੰਘ। ਉਹ ਆਂਦਾ ਜੇ ਮੈਂ ਸਾਹਿਬ ਆਖੇ ਨੇ ਤਾਂ ਵੀ ਮਾਰਨਾ, ਨਾ ਸਾਹਿਬ ਆਖਿਆ ਤਾਂ ਵੀ ਮਾਰਨਾ, ਇਹਦੇ ਨਾਲ ਬਿਹਤਰ ਜਿੱਥੇ ਨਿਹੰਗ ਸਿੰਘ ਆਖੇ ਮੈਂ ਉੱਥੇ ਹੀ ਚਲੇ ਜਾਵਾਂਗੇ। ਇਹ ਗੁਰੂ ਕੀ ਲਾਡਲੀ ਫੌਜ ਦੇ ਵਿੱਚ ਬਰਕਤ ਹੁੰਦੀ ਹੈ। ਬਾਬੇ ਦੀਪ ਸਿੰਘ ਨੇ ਫਰਲਾ ਲਾਇਆ ਹੈ, 5000 ਦਾ ਜਥਾ ਲੈ ਕੇ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਰਵਾਨਾ ਹੋਇਆ ਤੇ ਜਦੋਂ ਮੰਜ਼ਲ ਨੂੰ ਤੈਅ ਕਰਕੇ ਤਰਨ ਤਾਰਨ ਅੱਪੜੇ ਨੇ, ਸਤਿਗੁਰ ਸੱਚੇ ਪਾਤਸ਼ਾਹ ਸਾਡਾ ਪਰਿਵਾਰ ਸਰਦਾਰ ਪੂਰਨ ਸਿੰਘ ਜੀ ਇੰਸਪੈਕਟਰ ਸਾਹਿਬ ਜੋ ਤੁਹਾਡੇ ਨਗਰ ਦੇ ਵਿੱਚ ਰਹਿ ਕੇ ਸੇਵਾ ਕਰਦੇ ਨੇ ਪੁਲਿਸ ਮਹਿਕਮੇ ਵਿੱਚ, ਇਹਨਾਂ ਨੇ ਆਪਦੇ ਪਰਿਵਾਰ ਦਾ ਬਹੁਤ ਜ਼ਿਆਦਾ ਮਾਣ ਤੇ ਸਤਿਕਾਰ 500 ਰੁਪਈਆ ਦੇ ਕੇ ਨਿਵਾਜਿਆ ਹੈ। ਮੈਂ ਅਰਦਾਸ ਕਰਾਂ ਸੱਚੇ ਪਾਤਸ਼ਾਹ ਇਹਨਾਂ ਦੀ ਲੰਮੀ ਉਮਰਾਂ ਕਰੀ ਅਤੇ ਗੁਰਸਿੱਖੀ ਜੀਵਨ ਬਖਸ਼ੀ, ਪਿਆਰ ਬਣਾਈ ਰੱਖੀ, ਪ੍ਰਮੋਸ਼ਨ ਬਖਸ਼ੀ। ਸੱਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ। ਸੱਚੇ ਪਾਤਸ਼ਾਹ ਇਹਨਾਂ ਨੂੰ ਬਰਕਤ ਦੇ। ਆਓ ਮੈਂ ਇਧਰ ਨਾ ਜਾਵਾਂ। ਬਾਬਾ ਦੀਪ ਸਿੰਘ 5000 ਦਾ ਜਥਾ ਲੈ ਕੇ ਜਦੋਂ ਤਰਨ ਤਾਰਨ ਆਏ, ਤਰਨ ਤਾਰਨ ਆਉਂਦਿਆਂ ਦੇ ਨਾਲ ਇਹਨਾਂ ਦੇ ਨਾਲ 5000 ਸਿੰਘ ਹੋਰ ਰਲਿਆ, 10,000 ਦਾ ਜਥਾ ਮੁਕੰਮਲ ਹੋਇਆ। ਇਹਨਾਂ ਨੇ ਰਾਤ ਦਾ ਸਮਾਂ ਤਰਨ ਤਾਰਨ ਬਤੀਤ ਕੀਤਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਟਕੇ ਲੈ ਕੇ ਨਿਤਨੇਮ ਕੀਤੇ ਅਤੇ ਬਾਬੇ ਦੀਪ ਸਿੰਘ ਨੇ ਟੁਰਨ ਲੱਗਿਆਂ ਦਰਸ਼ਨੀ ਡਿਉੜੀ ਦੇ ਵਿੱਚ ਖਲੋ ਕੇ ਇੱਕ ਅਰਦਾਸ ਕੀਤੀ। ਆਖਿਆ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ, ਮੈਂ ਚੱਲਿਆ ਤਾਂ ਸ਼ਹੀਦ ਹੋਣ ਵਾਸਤੇ ਹਾਂ, ਪਰ ਮੈਂ ਪ੍ਰਣ ਕਰਨਾ ਜਿੰਨਾ ਚਿਰ ਮੈਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਕਰਾ ਲੈਂਦਾ ਓਨਾ ਚਿਰ ਮੈਂ ਜਿੰਦਾ ਰਵਾਂਗਾ। ਬਾਬੇ ਦੀਪ ਸਿੰਘ ਨੇ ਤਰਨ ਤਾਰਨ ਦੀ ਦਰਸ਼ਨੀ ਡਿਉੜੀ ਵਿੱਚ ਖਲੋ ਕੇ ਜਿਹੜੀ ਅਰਦਾਸ ਕੀਤੀ ਉਹਦਾ ਵੇਰਵਾ ਕਵਿਤਾ ਦੇ ਰੂਪ ਵਿੱਚ ਇੰਜ ਬਿਆਨ ਕੀਤਾ ਜਾ ਰਿਹਾ, ਸੁਣੀਏ।
ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ,
ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ,
ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ,
ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ।
ਮੈਂ ਮਰਨਾ ਹੈ ਗੁਰੂ ਧਾਮ ਨੂੰ ਮੈਂ ਮਰਨਾ ਹੈ ਗੁਰਾ ਧਾਮ ਨੂੰ ਆ ਯਾਦ ਕਰਾ ਕੇ, ਮਰਨਾ ਹੈ ਗੁਰਾ ਧਾਮ ਨੂੰ ਆ ਯਾਦ ਕਰਾ ਕੇ।
ਮੈਂ ਮਰਨਾ ਹੈ ਗੁਰਾ ਧਾਮ ਨੂੰ ਯਾਦ ਕਰਾ ਕੇ, ਮਰਨਾ ਹੈ ਗੁਰਾ ਧਾਮ ਨੂੰ ਯਾਦ ਕਰਾ ਕੇ।
ਸਾਡੇ ਹਿੱਕ ਤੇ ਜੋ ਡੇਰੇ ਲਾ ਕੇ, ਬੈਠੇ ਸਾਡੇ ਹਿੱਕ ਤੇ ਜੋ ਡੇਰੇ ਲਾ ਕੇ,
ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ, ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ।
ਪੈਰਾਂ ਹੇਠਾਂ ਛੜਾਂਗਾ, ਪੈਰਾਂ ਹੇਠਾਂ ਛੜਾਂਗਾ ਛਿੰਝ ਤੇਗੀ ਪਾ ਕੇ, ਪੈਰਾਂ ਹੇਠਾਂ ਛੜਾਂਗਾ ਛਿੰਝ ਤੇਗੀ ਪਾ ਕੇ,
ਪੈਰਾਂ ਹੇਠਾਂ ਛੜਾਂਗਾ ਸਿੰਘ ਤੇਗੀ ਪਾ ਕੇ, ਪੈਰਾਂ ਹੇਠਾਂ ਛੜਾਂਗਾ ਸਿੰਘ ਤੇਗੀ ਪਾ ਕੇ।
ਕਰਾ ਰਹੇ ਰਾਸ ਦਾ ਮੈਂ ਪਾਠ ਕਰਾ ਰਹੇ ਰਾਸ ਦਾ ਲੋ ਅੰਦਰ ਨਹਾ ਕੇ, ਪਾਠ ਕਰਾ ਰਹੇ ਰਾਸ ਦਾ ਲੋ ਅੰਦਰ ਨਹਾ ਕੇ।
ਮੈਂ ਪਾਠ ਕਰਾ ਰਹੇ ਰਾਸ ਦਾ, ਰਾਸ ਦਾ, ਰਾਸ ਦਾ, ਪਾਠ ਕਰਾ ਰਹੇ ਰਾਸ ਦਾ ਲਹੂ ਅੰਦਰ ਨਹਾ ਕੇ, ਪਾਠ ਕਰਾ ਰਹੇ ਰਾਸ ਦਾ ਲਹੂ ਅੰਦਰ ਨਹਾ ਕੇ।
ਚੜਾਵਾ ਸੀਸ ਦਾ ਅੰਮ੍ਰਿਤ ਸਰ ਜਾ ਕੇ, ਚੜਾ ਚੜਾਵਾ ਸੀਸ ਦਾ ਅੰਮ੍ਰਿਤ ਸਰ ਜਾ ਕੇ,
ਧਰਾ ਚੜਾਵਾ ਸੀਸ ਦਾ ਅੰਮ੍ਰਿਤ ਸਰ ਜਾ ਕੇ, ਧਰਾ ਚੜਾਵਾ ਸੀਸ ਦਾ ਅੰਮ੍ਰਿਤ ਸਰ ਜਾ ਕੇ।
ਸ਼ਹਾਦਤ ਪੀਵਾਂਗਾ ਮੈਂ, ਜਾਮ ਸ਼ਹਾਦਤ ਪੀਵਾਂਗਾ ਗਲ ਤੋੜ ਨਿਭਾ ਕੇ, ਜਾਮ ਸ਼ਹਾਦਤ ਪੀਵਾਂਗਾ ਗਲ ਤੋੜ ਨਿਭਾ ਕੇ,
ਜਾਮ ਸ਼ਹਾਦਤ ਪੀਵਾਂਗਾ ਗਲ ਤੋੜ ਨਿਭਾ ਕੇ, ਜਾਮ ਸ਼ਹਾਦਤ ਪੀਵਾਂਗਾ ਗਲ ਤੋੜ ਨਿਭਾ ਕੇ।
ਤੈਨੂੰ ਸ਼ਰਮਾ ਸਤਿਗੁਰੂ ਕਹੇ ਸੀਸ ਝੁਕਾ ਕੇ, ਤੈਨੂੰ ਸ਼ਰਮਾ ਸਤਿਗੁਰੂ ਕਹੇ ਸੀਸ ਝੁਕਾ ਕੇ,
ਤੈਨੂੰ ਸ਼ਰਮਾ ਸਤਿਗੁਰੂ ਕਹੇ ਸੀਸ ਝੁਕਾ ਕੇ, ਤੈਨੂੰ ਸ਼ਰਮਾ ਸਤਿਗੁਰੂ ਕਹੇ ਸੀਸ ਝੁਕਾ ਕੇ।
ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਜੋ ਬੈਠੇ ਸਾਡੀ ਹਿੱਕ ਤੇ ਅੱਜ ਡੇਰੇ ਲਾ ਕੇ, ਮੈਂ ਪੈਰਾਂ ਹੇਠਾਂ ਛੜਾਂਗਾ ਛਿੰਝ ਤੇਗੀ ਪਾ ਕੇ, ਮੈਂ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਹਾ ਕੇ, ਮੈਂ ਧਰਾਂ ਚੜ੍ਹਾਵਾ ਸੀਸ ਦਾ ਅੰਮ੍ਰਿਤਸਰ ਜਾ ਕੇ, ਹੁਣ ਤੈਨੂੰ ਸ਼ਰਮਾਂ ਸਤਿਗੁਰੂ ਕਹੇ ਸੀਸ ਝੁਕਾ ਕੇ। ਸਮਾਂ ਇਜਾਜ਼ਤ ਨਹੀਂ ਦਿੰਦਾ, ਮੇਰਾ ਮਨ ਬਣਦਾ ਸੀ ਇੱਕ ਛੋਟੀ ਜਿਹੀ ਕਵਿਤਾ ਕਹਿ ਕੇ ਆਪ ਜੀ ਤੋਂ ਖਿਮਾ ਮੰਗਦੇ। ਸੋ ਇੰਨਾ ਕੁਝ ਕਹਿ ਕੇ ਮੈਂ ਖਿਮਾ ਮੰਗਣਾ। ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਉੱਜੜ ਜਾਊ, ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗਵਾਰ ਏ, ਚਿੱਟੇ ਲੀੜੇ ਪਾਈਏ ਲੋਕੀ ਆਖਦੇ ਲਿਆਉਂਦਾ ਕਿੱਥੋਂ, ਜੇ ਪਾਈਏ ਮੈਲੇ ਦਿੰਦੇ ਦੂਰੋਂ ਦਰਕਾਰ ਏ, ਜੇ ਬਹੁਤਾ ਬੋਲੀਏ ਤੇ ਕਮਲਾ ਛਦਾਈ ਆਂਦੇ, ਜੇ ਰਹੀਏ ਚੁੱਪ ਲੋਕੀ ਆਖਦੇ ਬਿਮਾਰ ਏ, ਇੱਥੇ ਉੱਥੇ ਵਾਹਿਗੁਰੂ ਹੀ ਪੱਤ ਰੱਖੇ ਖਾਲਸਾ ਜੀ, ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ ਏ ਭਰਾਓ, ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ ਏ। ਮੈਂ ਅੱਗੇ ਵੀ ਕਈ ਵਾਰ ਬੇਨਤੀ ਕੀਤੀ ਏ, ਇਹ ਨਿਹੰਗ ਸਿੰਘ ਇਹ ਮੈਨੂੰ ਕਈ ਵਾਰ ਇਸ਼ਾਰਾ ਕਰਦਾ ਹੈ ਬਈ ਕਵਿਤਾ ਭਾਵੇਂ ਇੱਕ ਘੱਟ ਲਾਇਆ ਕਰ, ਪਰ ਮੈਂ ਜੈਕਾਰਾ ਛੱਡੇ ਬਿਨਾਂ ਨਹੀਂ ਹੋ ਰਹਿਣਾ। ਸੱਜਣੋ ਮਿੱਤਰੋ, ਜੈਕਾਰਾ ਛੱਡਣਾ ਜਿਹੜਾ ਪਤਾ ਲੱਗ ਜਾਏ। ਪਿੰਡ ਲੋਪੋ ਦੇ ਵਿੱਚ ਛੇਵੇਂ ਪਾਤਸ਼ਾਹ ਦੀ ਯਾਦ ਅੰਦਰ ਅੱਜ ਬਹੁਤ ਵੱਡਾ ਜੋੜ ਮੇਲਾ ਮਨਾਇਆ ਰਿਹਾ। ਸੁਣੀਏ।
ਖੁਸ਼ੀਆਂ ਦੇ ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸਮਾਪਤੀ ਏ। ਮੇਰੇ ਤੋਂ ਪਹਿਲਾਂ ਜਿਹੜਾ ਜਥਾ ਗਿਆ ਹੈ ਨਾ, ਉਹਨਾਂ ਨੇ ਆਪ ਦਾ ਐਡਰੈਸ ਦੱਸਣ ਲੱਗਿਆ ਵਾਹਵਾ ਟਾਈਮ ਲਾਇਆ, ਤੇ ਸਾਡਾ ਐਡਰੈਸ ਬਿਲਕੁਲ ਛੋਟਾ ਜਿਹਾ, ਇੱਕੋ ਸਾਡਾ ਪਿੰਡ, ਇੱਕੋ ਸਾਡਾ ਪਰਿਵਾਰ, ਇੱਕੋ ਸਾਡਾ ਘਰ। ਇਹ ਜਥਾ ਤੁਹਾਡੇ ਸਾਹਮਣੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਨੇ ਇੰਸਪੈਕਟਰ ਸਾਹਿਬ ਸਰਦਾਰ ਪੂਰਨ ਸਿੰਘ ਜੀ। ਇਹ ਪਰਿਵਾਰ ਉਹਨਾਂ ਦਾ ਹੈ ਤੇ ਤੁਹਾਡੇ ਹੁਕਮ ਨਾਲ ਦਰਸ਼ਨ ਕਰਨ ਵਾਸਤੇ ਆਏ ਹਾਂ। ਸਾਰੀਆਂ ਸੰਗਤਾਂ ਆਪ ਦੇ ਚਰਨ ਸੇਵਕ ਪੰਥਕ ਜਥੇ ਢੋਲੇ ਵਾਲੇ ਜਥੇ ਨੂੰ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਜੀ ਦੱਸਣਗੇ। ਸਾਰੀ ਸੰਗਤ ਜੀ ਆਇਆਂ, ਜੀ ਆਇਆਂ, ਜੀ ਆਇਆਂ।